ਦੇ ਵਿੱਚ ਕਾਫੀ ਗੰਭੀਰ ਫੈਸਲੇ ਜਿਹੜੇ ਨੇ ਪੰਜਾਬ ਦੇ ਲੋਕਾਂ ਦੇ ਪੱਖ ਚ ਅਕਸਰੀ ਆਮ ਆਦੀ ਪਾਰਟੀ ਦਾ ਤਾਂ ਜਿਹੜਾ ਮਕਸਦੀ ਆਮ ਲੋਕਾਂ ਦੀ ਭਲਾਈ ਉਹ ਲੈ ਗਏ ਨੇ ਜਿਹਦੇ ਵਿੱਚ 10 ਲੱਖ ਰੁਪਏ ਤੱਕ ਦਾ ਸਿਹਤ ਕਾਰਡ ਸਭ ਤੋਂ ਪ੍ਰਾਇਓਰਟੀ ਤੇ ਕੋਈ ਫਾਰਮ ਨਹੀਂ ਭਰਨਾ ਕੋਈ ਫਾਰਮੈਲਟੀ ਨਹੀਂ ਪੰਜਾਬ ਦਾ ਜਿਹੜਾ ਬਸਨੇਕ ਹੈ ਉਹਦੀ 10 ਲੱਖ ਰੁਪਏ ਤੱਕ ਦੀ ਜਿਹੜੀ ਰੱਬ ਨਾ ਕਰੇ ਕਿਸੇ ਨੂੰ ਕੋਈ ਬਿਮਾਰੀ ਹੈ ਜੀ ਹੋਵੇ ਕਿ ਉੱਤੇ ਪੈਸੇ ਲੱਗਣ ਪਰ ਕੋਈ ਰੀ ਇੰਵੈਸਟਮੈਂਟ ਨਹੀਂ ਕਿ ਉਹ ਬਿੱਲ ਦੇਊਗਾ ਫਿਰ ਬਿੱਲ ਨੂੰ ਪਾਸ ਦੇਵਾਂਗੇ ਨਾ ਸਿੱਧਾ ਇਲਾਜ ਤੋਂ ਬਾਅਦ ਕਰੇ ਜਾ ਸਕਦਾ ਹੈ ਬਾਕੀ ਸਭ ਜਿਹੜਾ ਉਹ ਪੰਜਾਬ ਸਰਕਾਰ ਕਰੂਗੀ ਉਹਨੂੰ ਕੋਈ ਫਾਰਮ ਨਹੀਂ ਪਾਣਾ ਕੋਲ ਆਧਾਰ ਕਾਰਡ ਜਾ ভোটার ਕਾਰਡ ਚਾਹੀਦਾ ਪਹਿਲੀ ਗੱਲ ਤਾਂ ਅਸੀਂ ਬਣਾਵਾਂਗੇ ਹੈਲਥ ਕਾਰਡ ਜੇ ਕਿਸੇ ਕੋਲ ਨਹੀਂ ਵੀ ਹੋਇਆ ਨਹੀਂ ਬਣਿਆ ਤਾਂ ਸਿੱਧਾ ਜਾਂ ਸਿੱਧਾ ਵੀ ਜਾ ਸਕਦਾ ਹੈ ਤਾਂ ਹਸਪੀਟਲ 'ਚ ਵੀ ਪਾਣ ਜਾਊਗਾ ਆਧਾਰ ਕਾਰਡ ਤੇ ভোটার ਕਾਰਡ ਹੀ ਦਿਖਾਉਣਾ ਬਸ ਹਸਪੀਟਲ ਜਿਓ ਦਾ 10 ਲੱਖ ਰੁਪਏ ਦਾ ਕਾਰਡ ਬਣ ਜਾਊਗਾ ਬਹੁਤ ਵੱਡੀ ਹੈਲਥ ਕੇਅਰ ਸਕੀਮ ਹੈ ਇਹ ਵਿਕਸਿਤ ਕੰਟਰੀਆਂ ਚ ਵੀ ਸ਼ਾਇਦ ਇਤਾਂ ਦੀ ਨਾ ਹੋਵੇ ਉੱਥੇ ਵੀ ਕੰਡੀਸ਼ਨਸ ਨੇ ਇੱਥੇ ਕੋਈ ਕੰਡੀਸ਼ਨ ਨਹੀਂ ਹੈਗੀ ਤੁਹਾਡੇ ਸਾਰੇ ਪਰਿਵਾਰ ਉਦੇ ਚ ਕਵਰ ਹੋ ਜਾਣਗੇ ਰੱਬ ਨਾ ਕਰੇ ਮੈਂ ਫੇਰ ਕਹਿਣਾ ਕਿਸੇ ਨੂੰ ਕੋਈ ਬਿਮਾਰੀ ਹੋਵੇ ਤਾਂ ਅੰਦਰ ਉਸਤ ਰਹੀਏ ਪਹਿਲਾ ਇਹ ਹੀ ਦੁਆ ਕਰਦੇ ਆਂ ਹਰ ਇੱਕ ਬੰਦਾ ਜੋ ਪੰਜਾਬ ਦਾ ਉਸ ਨੀਕ ਹੈ ਉਹ ਜਿਹੜਾ ਇਸ ਸਕੀਮ ਦਾ ਲਾਭਪਾਤਰੀ ਹੋਊਗਾ 552 ਹਸਪੀਟਲ ਪ੍ਰਾਈਵੇਟ ਸੋ ਫਾਰ ਉਜਮ ਪਹਿਲਨ ਕੀਤੇ ਗਏ ਨੇ ਸਰਕਾਰੀ ਤਾਂ ਸਾਰੇ ਨੇ ਪਰ ਇਹ 552 ਨੂੰ ਵੀ ਅਸੀਂ ਥੋੜੇ ਮਹੀਨੇ ਤੱਕ ਹਜ਼ਾਰ ਤੋਂ ਉੱਪਰ ਲੈ ਜਾਗੇ ਮਤਲਬ অলਮੋਸਟ ਤੁਸੀਂ ਦੇਖੋ بڑے ਤੁਹਾਡੇ ਚੋਂ ਮੈਡੀਕਲ ਹੈਲਥ ਨੂੰ ਕਵਰ ਕਰਨ ਵਾਲੇ ਵੀ ਨੇ ਮੈਡੀਕਲ ਵਾਸਤੇ ਟਾਈਮ ਨੂੰ ਬਹੁਤ ਕ੍ਰੂਸ਼ਲ ਮੰਨਿਆ ਜਾਂਦਾ ਹੈ 골ਡਨ ਆਵਰ ਕਹਿੰਦੇ ਆ ਇਹ ਪਹਿਲੇ ਪੱਕੇ ਅੰਟੇ ਨੂੰ ਅਸੀਂ ਨਹੀਂ ਚਾਹੁੰਦੇ ਕਿ ਦੇਖੋ ਮੈਂ ਇੱਕ ਇਹ ਜਿੰਦ ਪਿੰਡ ਚੋਂ ਆਨਾ ਜਿੱਥੇ ਸਾਨੂੰ ਪਟਿਆਲੇ ਭੇਜਿਆ ਜਾਂਦਾ ਮਤਲਬ ਅਰਜਿੰਦ ਰਾਜ ਜੇ ਬਿਮਾਰੀ ਬਹੁਤ ਜ਼ਿਆਦਾ ਵੱਜੇ ਤਾਂ ਪਟਿਆਲੇ ਦਾ ਪਰਚਾ ਕਹਿੰਦੇ ਨਹੀਂ ਪਟਿਆਲੇ ਦਾ ਪਰਚਾ ਕੱਟਦਾ ਹਲ ਜੋ ਪਟਿਆਲੇ ਦਾ ਪਰਚਾ ਕੱਟ ਹੁੰਦਾ ਉਹ ਤੁਰ ਦਾ ਪਰਚਾ ਹੀ ਹੁੰਦਾ ਹੈ ਉਹ ਕਿਉਂਕਿ ਉਹ ਤੱਕ ਤਾਂ ਵਿਗੜ ਜਾਂਦੀ ਐਨੀ ਸਿਹਤ ਅਸੀਂ ਨਹੀਂ ਚਾਹੁੰਦੇ ਕਿ ਟਾਈਮ ਲੱਗੇ ਸੋ 550 ਦਾ ਹਸਪਤਲ ਆਲਰੇਡੀ ਕਰ ਚੁੱਕੇ ਹਾਂ ਹੋਰ ਵੀ ਹਜ਼ਾਰ ਕ ਦੇ ਨੇੜ ਤੇੜੇ ਹੋਰ ਕਰਾਂਗੇ 1500 ਦੇ ਨੇੜ ਤੇੜੇ ਆਲਮੋਸਟ ਤੁਹਾਡੇ ਏਰੀਆ ਦਾ ਕੋਈ ਵੀ ਰੇਡੀਅਸ ਮੈਂ ਲਗਾਤਾ 10 20 ਕਿਲੋਮੀਟਰ ਦੇ ਰੇਡੀਅਸ ਚ ਕੋਈ ਵੀ ਹਸਤੜ ਹੋਊਗਾ ਤਾਂ ਉਹ ਇੰਪੈਲਨ ਹੋਊਗਾ ਕਿਤੇ ਬਹੁਤ ਵੱਡਾ ਜਿਹੜਾ ਲਾਭ ਪੰਜਾਬ ਵਾਸੀਆਂ ਨੂੰ ਹੋਊਗਾ ਇੱਕ ਦੋ ਹੋਰ ਫੈਸਲੇ ਹੋਏ ਨੇ ਜਿਹਦੇ ਵਿੱਚ ਇੰਡਸਟਰੀਅਲ ਰਿਲੇਟਡ ਹੈ ਅਸੀਂ ਕੁਝ ਇੰਡਸਟਰੀ ਨਾਲ ਰਿਲੇਟਡ ਰੇਟ ਚਾਰਜਸ ਡਬਲ ਕੀਤੇ ਸੀ 4 6 ਨੂੰ ਉਸ ਤੋਂ ਪਹਿਲਾਂ ਜਿਨ੍ਹਾਂ ਦੇ ਐਪਲੀਕੇਸ਼ਨ 199 ਬੰਦਿਆਂ ਦੀ ਆਈ ਹੋਈ ਅਸੀਂ ਤਾਂ ਜੀ ਇਸ ਕਾਨੂੰਨ ਤੋਂ ਪਹਿਲਾਂ ਐਪਲੀਕੇਸ਼ਨ ਦਿੱਤੀ ਸੀ ਇਸਨੂੰ ਪੁਰਾਣੇ ਰੇਟ ਹੀ ਲਾਏ ਜਾਣ ਔਰ ਬਿਲਕੁਲ ਬੰਦਾ ਵੀ ਹੈ ਜਦੋਂ ਕਾਨੂੰਨ ਲੱਗੋਗੇ 4 6 ਤੋਂ ਬਾਅਦ ਵਾਲੇ ਉਹਦੇ ਚ ਆਉਣਗੇ ਉਹ 1990 ਐਗਜ਼ਾਮਟਰ ਕਰ ਲਗੇ ਪ੍ਰਾਣਿਕ ਨਿਯਮ ਮੁਤਾਬਕੀ ਉਹਨਾਂ ਦੇ ਚਰਚਾ ਜਿਹੜੇ ਨੇ ਹੋਲਦੇ ਇੱਕ ਗੱਲਾਂ ਤਾਂ ਸਾਰੇ ਖਰਦੇ ਆ ਵਿਮਨ ਏਮਪਾਵਰਮੈਂਟ ਨਾਰੀ ਸ਼ਕਤੀ ਮਹਿਲਾ ਸ਼ਕਤੀ ਨੂੰ ਏਮਪਾਵਰ ਕਰਨਾ ਉਹਨੂੰ ਸ਼ਕਤੀਸ਼ਾਲੀ ਕਰਨਾ ਅਸੀਂ ਇੱਕ ਇਹੋ ਜਿਹਾ ਕਦਮ ਚੁੱਕ ਲੱਗੇ ਹਾਂ ਜੋ ਕੈਬਨਿਟ ਚੱਜ ਮਨਜ਼ੂਰ ਹੋ ਗਿਆ ਕਿਉਂਕਿ 50% ਤਾਂ ਰਿਜ਼ਰਵੇਸ਼ਨ ਹੈ ਸਰਪੰਚੀ ਚ ਲੇਡੀਜ਼ ਲਈ ਜਿਹੜੀਆਂ ਲੇਡੀ ਸਰਪੰਚ ਚੁਣੀਆਂ ਗਈਆਂ ਨੇ ਔਰ ਬਹੁਤ ਵਧੀਆ ਕੰਮ ਕਰ ਰਹੀਆਂ ਨੇ ਆਪਣੇ ਪਿੰਡਾਂ ਲਈ ਉਹਨਾਂ ਨੂੰ ਹਜੂਰ ਸਾਹਿਬ ਨਾ ਦੇੜ ਉਹਨਾਂ ਦੇ ਦਰਸ਼ਨ ਕਰਾਉਣ ਵਾਸਤੇ ਅਸੀਂ ਉਹਨਾਂ ਨੂੰ ਲੈ ਕੇ ਜਾਵਾਂਗੇ ਉੱਥੇ ਚਾਰ ਪੰਜ ਟ੍ਰੇਨਾਂ ਸਾਨੂੰ ਕਰਨੀਆਂ ਪੈਣੀਆਂ ਐ ਵੱਖ-ਵੱਖ ਬੈਚਸ ਦੇ ਵਿੱਚ ਚਲੀਆਂ ਜਾਣਗੀਆਂ ਤੇ ਨਦੇੜ ਸਾਹਿਬ ਤਖਤ ਜੀ ਹਯੂਰ ਸਾਹਿਬ ਦੇ ਦਰਸ਼ਨ ਕਰਨੇ ਤੇ ਖਰਚਾ ਜਿਹੜਾ ਉਹਨਾਂ ਦਾ ਟ੍ਰੇਨਾਂ ਦਾ ਜਾਂ ਵਾਟ ਉਹ ਪੰਜਾਬ ਸਰਕਾਰ ਦੇ ਕਰੋਗੀ ਇੱਕ ਨਾਲ ਦੀ ਨਾਲ ਪੁੰਨਦਲ ਫਲੀਆਂ ਵਾਲੀ ਗੱਲ ਹੈ ਟ੍ਰੇਨਿੰਗ ਕੈਂਪ ਅਭੀ ਮਹਾਰਾਸ਼ਟਰ ਚ ਹੀ ਲੱਗ ਰਿਹਾ ਹੈ ਸਰਪੰਚਾਂ ਦਾ ਪੰਚਾਂ ਦਾ ਤਾਂ ਨਾਲੇ ਉਹ ਮਥਾ ਟੇ ਕੇ ਆਉਣਗੇ ਨਾਲੇ ਟ੍ਰੇਨਿੰਗ ਹੋ ਜੂ ਦੋ ਦੋ ਦਿਨ ਦੀ ਟ੍ਰੇਨਿੰਗ ਹੈ ਤਿੰਨ ਦਿਨ ਅਸੀਂ ਉਹਨਾਂ ਨੂੰ ਹਾਰ ਯੂਰ ਸਾਹਿਬ ਵਾਸਤੇ मतलब ਪੰਜ ਦਿਨ ਦਾ ਕਰਾਂਗੇ ਉਹ ਅਸੀਂ ਕਰ ਰਹੇ ਹਾਂ ਪਹਿਲਾਂ ਉਹ ਤੁਸੀਂ ਪੁੱਛੋਗੇ ਕਰਟੇਰੀਆ ਕੀ ਹੈ ਜਿਹੜੀਆਂ ਲੇਡੀਜ਼ ਬਹੁਤ ਵਧੀਆ ਤਰੀਕੇ ਨਾਲ ਆਪਣੇ ਪਿੰਡਾਂ 'ਚ ਵਿਕਾਸ ਕਰਾ ਰਹੀਆਂ ਨੇ ਕੰਮ ਕਰਾ ਰਹੀਆਂ ਭਾਵੇਂ ਸਰਪੰਚੀ 'ਚ ਤਾਂ ਸੀ ਕਰ ਸਿੰਬਲ ਵੀ ਨਹੀਂ ਦਿੱਤਾ ਸੀ ਕਿਉਂਕਿ ਸਰਪੰਚ ਪਿੰਡ ਦਾ ਹੋਣਾ ਚਾਹੀਦਾ ਹੈ ਸਰਪੰਚ ਪਾਰਟੀ ਦਾ ਨਹੀਂ ਹੋਣਾ ਚਾਹੀਦਾ ਤੇ ਅਬ ਆਪ ਦਾ ਪੋਲਿਟਿਕਸ ਲੈਵਲ ਅਸੀਂ ਉਹਨਾਂ ਨੂੰ ਲੈ ਕੇ ਜਾਵਾਂਗੇ ਤੇ ਰੇਲਵੇ ਨਾਲ ਗੱਲ ਕਰਕੇ ਤੁਹਾਨੂੰ ਡੇਟ ਜਿਹੜੀ ਉਹ ਦੇ ਦਾਂਗੇ ਕਿ ਬੱਲਾ ਬੈਚ ਕਦੋਂ ਜਾਊਗਾ ਕਿਉਂਕਿ ਟ੍ਰੇਨ ਸਾਨੂੰ ਆਪਣੀ ਬੁੱਕ ਕਰਾਉਣੀ ਪੈਣੀ ਤੇ ਕੱਲ ਨੂੰ ਵਿਧਾਨ ਸਭਾ ਹੈ ਅਰ ਇੱਕ ਕੈਪਟਨ ਮਰਿੰਦਰ ਸਿੰਘ ਦੇ ਵੇਲੇ ਇੱਕ ਫੈਸਲਾ ਹੋ ਗਿਆ ਕਿ ਸੀਆਈਐਸਐਫ ਪੰਜਾਬ ਦੇ ਵਿੱਚ ਆ ਸਕਦੀ ਹੈ ਕਾਂਗਰਸ ਦੀ ਸਰਕਾਰ ਬਣਿਆ ਹੋਇਆ ਹੈ ਕਿ ਅਸੀਂ ਪੈਸੇ ਵੀ ਦੇਵਾਂਗੇ ਨਾਲ ਇਹ ਵੀ ਲਿਖਤਾ ਕਿ ਅਸੀਂ ਉਹਨੂੰ ਪੇ ਕਰਾਂਗੇ ਕੈਪਟਨ ਸਾਹਿਬ ਦੀ ਸਰਕਾਰ ਸੀ 21 ਜੋ ਹੈ ਫੈਸਲਾ ਹੈ ਅਸੀਂ ਕੱਲ ਨੂੰ ਰੈਜ਼ੋਲੂਸ਼ਨ ਲੈ ਕੇ ਆ ਰਹੇ ਹਾਂ ਵਿਧਾਨ ਸਭਾ ਕਿ ਅਸੀਂ ਇੱਕ ਕਾਨੂੰਨ ਨੂੰ ਕੈਨਸਲ ਕਰਨ ਲੱਗੇ ਆ ਸਾਡੇ ਕੋਲ ਪੰਜਾਬ ਪੁਲਿਸ ਸક્ષਮ ਹੈ ਕਾਬਲ ਹੈ ਡੈਮਾਂ ਦੀ ਰਾਖੀ ਕਰਨ ਲਈ ਵੀ ਬਾਰਡਰਾਂ ਦੀ ਰਾਖੀ ਵੀ ਆਲਮੋਸਟ ਪੰਜਾਬ ਪੁਲਿਸ ਹੀ ਕਰ ਰਹੀ ਹੈ ਕਿਉਂਕਿ ਬੀਐਸਐਫ ਦੇ ਨਾਲ ਹੀ ਹੋ ਜਾਂਦੇ ਨੇ ਸੋ ਇਹ ਕਾਨੂੰਨ ਜਿਹੜਾ ਉਹ ਅਸੀਂ ਕੱਲ ਨੂੰ ਵਿਧਾਨ ਸਭਾ ਚ ਰੈਜੋਲੂਸ਼ਨ ਲਈ ਆ ਕੇ ਰੱਦ ਕਰ ਦਾਂਗੇ ਕਿਉਂਕਿ ਸਾਨੂੰ ਇਹ ਧਮਕੀਆਂ ਦੇਣ ਲੱਗ ਗਏ ਵੀਸੀਐਸਐਫ ਲਾ ਲਾਂਗੇ ਪਾਖੜਾ ਨੰਗਲ ਤੇ ਪੌਂਗ ਡੈਮ ਤੇ ਫਲਾਨੇ ਦੇ ਧਿੰਕ ਤੇ ਉਹਦੇ ਪੈਸੇ ਇੰਨੇ ਦੇਓ ਜੀ 7.5 ਕਰੋੜ ਜਦੋਂ ਪਹਿਲੀ ਬਿੱਲ ਪਏ ਜਰ 3.5 7 ਕਰੋੜ ਰੁਪਏ ਪਾਰੀ ਗਰ ਅਸੀਂ ਤੁਹਾਡੇ ਤੋਂ ਲਿਆ ਕਰਾਂ ਕਿਉਂ ਦੀ ਵੀ ਪੈਸੇ ਸੀ ਇਹੀ ਕੰਮ ਪੰਜਾਬ ਪੁਲਿਸ ਫਰੀਚ ਕਰ ਰਹੀ ਹੈ ਸੀਐਸਐਫ ਵਾਲਾ ਜਿਹੜਾ ਫੈਸਲਾ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ ਸੀਗਾ ਉਹਨੂੰ ਅਸੀਂ ਰੱਦ ਕਰ ਦਾਂਗੇ ਗੱਲ ਕਿ ਅਸੀਂ ਜੇ ਸਰਹਾਦਾਂ ਦੀ ਰਾਖੀ ਕਰ ਸਕਦੇ ਹਾਂ ਅਸੀਂ ਆਪਣੇ ਡੈਮਾਂ ਦੀ ਵੀ ਰਾਖੀ ਕਰ ਸਕਦੇ ਹਾਂ ਤੇ ਜੀ ਤੁਹਾਡਾ ਕੋਈ ਸਵਾਲ ਹੈ ਸਰ ਤੁਸੀਂ ਲੈ ਕੇ ਵੀ ਕੋਈ ਬਿੱਲ ਜਾਂ ਕੋਈ ਹਾਂ ਉਹ ਡਰਾਫਟ ਕਰ ਰਹੇ ਆ ਉਹਦੇ ਵਾਸਤੇ ਕੀ ਹੈ ਨਾ ਬਹੁਤ ਵੱਡਾ ਕਾਨੂੰਨ ਬਣ ਜਾ ਰਿਹਾ ਹੈ ਪਰ ਉਹਦੇ ਵਾਸਤੇ ਸਟੇਕ ਹੋਲਡਰਸ ਨਾਲ ਵੱਖ-ਵੱਖ ਧਾਰਮਿਕ ਸੰਸਥਾਵਾਂ ਨਾਲ ਗੱਲ ਕਰਾਂਗੇ ਸਲਾਹ ਹੋਊਗੀ ਕਾਨੂੰਨ ਤਾਂ ਪੇਸ਼ ਕਰ ਲਾਂਗੇ ਪਰ ਉਹਦੇ 'ਚ ਸੋਧ ਕੀ ਕਰਨੀ ਹੈ ਤੇ ਉਹਨੂੰ ਫਾਈਨਲ ਖਰੜਾ ਜਿਹੜਾ ਉਹਦਾ ਹੋਊਗਾ ਉਹ ਕਿਹੋ ਜਿਹਾ ਹੋਣਾ ਚਾਹੀਦਾ ਇਹਦੇ ਵਾਸਤੇ ਸਾਨੂੰ ਟਾਈਮ ਚਾਹੀਦਾ ਹੋਊਗਾ ਤੇ ਅਸੀਂ ਉਹ ਲੈ ਕੇ ਆਵਾਂਗੇ सेशन में सेशन, सेशन नहीं आ जाएगा विधानसभा में पेश कर देंगे पेश करने के बाद हम उसपे चर्चा के लिए पब्लिक जो फोम है वो खोलेंगे कि आप बताइए कोई भी बता सकता है कोई भी राय दे सकता हुआ है उसमें ਇਹਦੇ ਤੇ ਕਿਵੇਂ ਐਕਸ਼ਨ ਲਿਆ ਜਾਏਗਾ ਜਿਹੜਾ ਗੇਸ ਵੀ ਹੋਈ ਹੈ ਮੈਂ ਇਹ ਕਹਿੰਦਾ ਦੇਖੋ ਕਾਨੂੰਨ ਬਹੁਤ ਵੱਡਾ ਹੈ ਔਰ ਕਾਨੂੰਨ ਰਹਿਣਾ ਹੈ ਇਹ ਫੋਰਐਵਰ ਕਾਲੀ ਚ ਕੋਈ ਐਸਾ ਕਲॉज ਨਾ ਹੋ ਜੇ ਜਾਂ ਐਸਾ ਕਲॉज ਰਹਿ ਨਾ ਜਾਵੇ ਕਿ ਜੀਚੋ ਕਵਰ ਨਹੀਂ ਹੁੰਦਾ ਫਲਾਨਾ ਨਹੀਂ ਹੁੰਦਾ ਤੇ ਕਾ ਨਹੀਂ ਹੁੰਦਾ ਸੋ ਇਸ ਕਰਕੇ ਅਸੀਂ ਧਾਰਮਿਕ ਸੰਸਥਾਵਾਂ ਨਾਲ ਹਰਕ ਧਰਮ ਦੇ ਗੁਣੀ ਗਿਆਨੀਆਂ ਨਾਲ ਗੱਲ ਕਰਾਂਗੇ कि में होना चाहिए तो देखो क्या हो क्या होता है ना होता पता क्या पार्लियामेंट में भी ऐसे होता बिल आ जाता है उसके बाद उसको कंसल्टेंट कमेटी के पास भेज देते हैं तो बिल मींस बेसिक और कंसल्टेंट कमेटी जो पब्लिक को बुलाती है जैसे स्टैंडिंग कमेटीज होती हैं मैं भी मेंबर रहा हूं दो तीन कमेटियों का तो वहाँ पब्लिक को बुलाते हैं क्या बताइए अदरवाइज तो पब्लिक जो है जनरल पब्लिक जो है वो पार्लियामेंट में तो नहीं आ सकती ना वो तो सिलेक्टेड ही जाते हैं वहाँ तो जो इलेक्टेड तो इसमें हम पब्लिक के पास वो लेके जाएंगे ये हमारा बिल है आप बताइए इसमें क्या शोध करनी है क्या इसमें और डालना है ਗਾਇਸ ਨੂੰ ਮੈਂ ਨਹੀਂ ਕਰਨਾ ਇਹ ਕੰਸਲਟੈਂਟ ਜੀ ਕਿਹਦੇ ਕਿਸ ਨਾਲ ਗੱਲ ਕਰੋ ਸੁਨੀਲ ਜਾਖੜ ਕਹਿ ਰਹੇ ਨੇ 657 ਨਾਲ ਵੀ ਗੱਲ ਕਰੋ ਇਸ ਬਿੱਲ ਨੂੰ ਲੈ ਕੇ ਕੌਣ ਕਰੇ ਸੁਨੀਲ ਜਾਖੜ ਕਿਹੜੀ ਪਾਰਟੀ ਚ ਅੱਜਕੱਲ੍ਹ ਹਾਂ ਅੱਜ ਭਾਜਪਾ ਜੀ ਅੱਜ ਭਾਜਪਾ ਨਹੀਂ ਫਿਲਹਾਲ ਹਾਂ ਨਾ ਅੱਜਕੱਲ੍ਹ ਭਾਜਪਾ ਤੇ ਮੈਂ ਆਹੀ ਤਾਂ ਕਹੀ ਜਾਨਾ ਕਿ ਉਹਨਾਂ ਨੇ ਸਾਰੇ ਸਿੱਖ ਸਸਤਾਵਾਂ ਨਾਲ ਹਰ ਧਰਮ ਦੇ ਗੁਣੀ ਗਿਆਨੀਆਂ ਨਾਲ ਗੱਲ ਕਰਾਂਗੇ ਉਹਨਾਂ ਨੂੰ ਕਾਹ ਦਾ ਖਤਰਾ ਹੋ ਗਿਆ ਬੇ ਅਸੀਂ ਗੱਲ ਨਹੀਂ ਕਰਦੇ ਉਹਨੂੰ ਕਹੋ ਜੀ ਆਪ ਦੀ ਪਾਰਟੀ ਸੰਭਾਲ ਲਓ ਪਾਰਟੀ ਖਿੰਡੀ ਜਾਂਦੀ ਹੈ ਤੀਜੇ ਨੰਬਰ ਤੇ ਆਈ ਹੈ ਲੁਧਿਆਣੇ ਚੋਂ ਤੇ ਜਾਂ ਪਾਰਟੀ ਸੰਭਾਲ ਲਓ ਜਾਂ ਪ੍ਰਧਾਨਗੀ ਸੰਭਾਲ ਲਓ ਕਦੇ ਅਸਤੀਫਾ ਦੇ ਦਿੰਦੇ ਨੇ ਕਦੇ ਵਾਪਸ ਲੈ ਲੈਂਦੇ ਨੇ ਕਦੇ ਉਹ ਨਹੀਂ ਮੰਨਦੇ ਕਦੇ ਇਹ ਨਹੀਂ ਮੰਨਦੇ ਇਹ ਮੁੱਦਾ ਨਹੀਂ ਹੈਗਾ ਪੰਜਾਬ ਦਾ ਕੋਈ ਨਾ ਸਾਰੇ ਕੇਂਦਰ ਰਾਜ ਦੇ ਇਹੋ ਗੱਲ ਇਹ ਕਿ ਗਰੀਬਾਂ ਦੇ ਪਬਲਿਕ ਲੈਣ ਲੈ ਕਰਕੇ ਸਿਐਲ ਸਾਹਿਬ ਜੀ ਤੋਂ ਗੱਲ ਕਲੀਅਰ ਕਰ ਦੋ ਕਿ ਕੱਲ ਬਿਲਾ ਰਿਹਾ ਹੈ ਅਗਲੇ ਸੈਸ਼ਨ ਚ ਲੈ ਕੇ ਆਵਾਂਗੇ ਨਹੀਂ ਨਹੀਂ ਅਸੀਂ ਕਪੇਸ਼ ਕਰਾਂਗੇ ਕੱਲ ਪੇਸ਼ ਕਰਾਂਗੇ ਠੀਕ ਹੈ ਸਿਐਲ ਸਾਹਿਬ ਜਿਹੜਾ 10 ਲੱਖ ਤੱਕ ਤੁਸੀਂ ਇਲਾਜ ਦੀ ਗੱਲ ਕੀਤੀ ਆ ਇਹ ਜਿਹੜੇ ਚੰਡੀਗੜ੍ਹ ਪੀਜੀਆਈ 101 ਜਾਂ 32 ਵਿੱਚ ਵੀ ਹੈ ਇੰਪੈਲਨ ਜਿਹੜੇ ਹਸਪੀਟਲ ਡੀਐਮਸੀ ਵੀ ਗੱਲ ਕਰ ਰਹੇ ਡੀਐਮਸੀ ਨਾਲ ਸੀਐਮਸੀ ਨਾਲ ਹੈਨਾ ਅਸੀਂ ਨਹੀਂ ਚਾਹੁੰਦੇ ਕਿ ਕੋਈ ਬੰਦਾ ਉੱਥੇ ਜਾਵੇ ਤੇ ਉਹਨੂੰ ਪਤਾ ਲੱਗੇ ਕਿ ਇਹ ਤਾਂ ਹਸਪਤਾਲ ਜਿਹੜਾ ਇਹ ਮੇਰੇ ਵਾਲੇ ਕਾਰਡ ਚ ਆਉਂਦੇ ਹੀ ਨਹੀਂ ਉਹਨੂੰ ਵਾਪਸ ਭੇਜ ਦਿੱਤਾ ਜਾਵੇ ਕਿਸੇ ਹੋਰ ਹਸਪਤਾਲ ਚ 552 ਹਸਪੀਟਲ ਨੇ ਉਹ ਚ ਪੀਜੀਆ ਤਾਂ ਮੇਨ ਆਉਂਚ ਬੱਤੀ ਵੀ ਮੇਨ ਆਉਂਚ 40s ਇਹ ਵਾਸੀ ਪਹਿਲਾ ਜਿਹੜਾ ਫਰਿਸ਼ਤੇ ਸਕੀਮ ਹੈ ਜਿਹੜੀ ਜ਼ਖਮੀਆਂ ਵਾਲੀ ਉਹ ਚ 40s ਵੀ ਮੈਕਸ ਵੀ ਪ੍ਰਾਈਵੇਟ ਹਸਪੀਟਲ ਵੀ ਉਹਦੇ ਵਿੱਚ ਹਮ ਪੈਲੈਂਟ ਨੇ ਸੋ ਹਾਂ ਜੀ ਸਰਕਾਰ ਵੱਲੋਂ ਕੀ ਪ੍ਰੋਵੀਜ਼ਨ ਦੇ ਰਹੀ ਹੈ ਜੋ ਆਪਣੇ ਕੋਲ ਬੇਸਿਕ ਬਿੱਲ ਆਪ ਲਾ ਰਹੇ ਹੋ ਉਸ ਵਿੱਚ ਸਜ਼ਾ ਦਾ ਕੀ ਪ੍ਰਾਵਧਾਨ ਹੈ ਉਮਰ ਕਹਦਾ ਹੈ ਯਾਰ ਸਾਹਿਬ ਨਹੀਂ ਨਹੀਂ ਦੇਖੋ ਕੱਲ ਨੂੰ ਤੁਹਾਨੂੰ ਦੱਸ ਦਾਂਗੇ ਹੁਣ ਫਿਰ ਵਿਧਾਨ ਸਭਾ ਫਿਰ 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 ਅੱਜ ਹੀ ਕਰ ਲਈਏ ਫਿਰ ਵਿਧਾਨ ਸਭਾ ਕੱਲ ਰਹਿਣ ਦੀ ਕੱਲ ਨੂੰ ਆ ਜਿਓ ਉੱਥੇ ਸੁਣ ਲਿਓ ਸਾਰਾ ਖਰੜਾ ਤੁਹਾਨੂੰ ਮਿਲ ਜੂਗਾ ਜਬਾਬਵਾਦ ਵਾਲਾ ਗੱਲ ਕੀਤੀ ਹੈ ਖਟਾਨ ਵਾਸਤੇ ਪੰਜਾਬ ਦੇ ਜ਼ਿਲ੍ਹਾ ਤੇ ਬੋਸ ਐਸਐਫ ਲੱਗੀ ਹੋਈ ਹੈ ਕੀ ਪੰਜਾਬ ਦੇ ਜ਼ਿਲ੍ਹਾ ਚ ਵੀ ਤੁਸੀਂ ਬਾਤ ਕਰੋਗੇ ਐਸਐਫ ਸੈਕਟਰੀਏਟ ਚ ਵੀ ਹੈ ਸੈਕਟਰੀਏਟ ਵੀ ਸੀ ਹੈ ਐਸਐਫ ਤੁਸੀਂ ਬਾਤ ਕਰੋਗੇ ਸਾਰੇ ਅਸੀਂ ਤਾਂ ਹੁਣ ਜਿਹੜਾ ਇਹ ਕਰ ਰਹੇ ਨੇ ਨਾ ਕਿ ਅਸੀਂ ਡੈਮ ਤੇ ਸੀਐਸਐਫ ਲਾ ਦਾਂਗੇ ਇਹਨੇ ਪੈਸੇ ਦੇ ਉਪਲੰਗ ਪਹਿਲਾਂ ਤਾਂ ਉਹਨੂੰ ਅਸੀਂ ਰੋਕ ਰਹੇ ਹਾਂ ਕਿ ਸਾਡੇ ਪੰਜਾਬ ਪੁਲਿਸ ਸਕਸ਼ਮ ਹੈ ਜੇਕਰ ਜ਼ਿਲ੍ਹਾ ਦੀ ਹੋਊ ਰੋਕੀ ਜੇ ਲੱਗ ਵੀ ਇਹਨਾਂ ਦੇ ਕੋਲ ਬਨਾ ਚਾ ਸੈਕਟਰੀਟ ਚ ਪੰਜਾਬ ਪੁਲਿਸ ਅੱਜ ਤ ਤੋ ਨੂੰ ਪਤਾ ਕਿ ਜਦੋਂ ਮੇਰੇ ਖਿਆਲ ਮਹਿਲ ਸਿੰਘ ਪੁੱਲਰ ਡੀਜੀਪੀ ਸੀ ਕੇ ਪੰਜਾਬ ਦੇ 27 28 ਸਾਲ ਪਹਿਲਾਂ ਦੀ ਗੱਲ ਹੋਣੀ 80000 ਨਫਰੀ ਹੈ ਪੰਜਾਬ ਪੁਲਿਸ ਦੀ ਉਦੋਂ ਵੀ 80000 ਸੀ ਅੱਜ ਵੀ 80000 ਨਮੀ ਭਰਤੀ ਸਿਰਫ ਉਹ ਹੁੰਦੀ ਹੈ ਜਿਹੜੀ ਰਿਟਾਇਰ ਹੋ ਜਾਂਦੇ ਨੇ ਅਸੀਂ ਪੰਜਾਬ ਪੁਲਿਸ ਨੂੰ ਲੱਖ ਤੋਂ ਉੱਪਰ ਨਵੀਆਂ ਪੋਸਟਾਂ ਕ੍ਰੀਏਟ ਕਰਕੇ ਲੈ ਕੇ ਜਾਵਾਂਗੇ ਜੋ ਸਾਡੇ ਕੋਲ ਲੱਖ ਤੋਂ ਉੱਪਰ ਨਫਰੀ ਹੋ ਗਈ ਤਾਂ ਅਸੀਂ ਸਾਨੂੰ ਕੀ ਲੋੜ ਹੈ ਕਿਸੇ ਸੀਆਈ ਐਸ ਅਫਸਰ ਦੀ ਸੀਐਸ ਸਾਹਿਬ ਜੀ ਪੰਜ ਦਸ ਸਾਲ ਲਗਾਤਾਰ ਤੁਹਾਡੀ ਸਰਕਾਰ ਦੀ ਪਾਲਿਸੀਆਂ ਤੇ ਸਵਾਲ ਚੱਕ ਰਹੇ ਨੇ ਕਾਫੀ ਐਕਟਿਵ ਨਜ਼ਰ ਆ ਰਹੇ ਨੇ ਪੰਜਾਬ ਦੇ ਵਿੱਚ ਕੀ ਕਹਿਣਾ ਚਾਹੋਗੇ ਤੁਸੀਂ ਮੈਂ ਉਹਨਾਂ ਕੀ ਕਹਣਾ ਉਹ ਤੁਹਾਡੇ ਸਰ ਬੀਮਾ ਸਕੀਮ ਦੇ ਵੀ ਉਹਨਾਂ ਨੇ ਸਵਾਲ ਚੁੱਕੇ ਅਬੋਰ ਦੇ ਵਿੱਚ ਜਿਹੜਾ ਐਨਕਾਉਂਟਰ ਹੋਇਆ ਉਸ ਨੂੰ ਉਹ ਕਹਿ ਰਹੇ ਲੇਕਿ ਫੇਕ ਐਨਕਾਉਂਟਰ ਹੈ ਲਾਈਨ ਆਫ ਅਥਾਰਟੀ ਸਿਚੁਏਸ਼ਨ ਕੱਲ ਨੂੰ ਇਹ ਵੀ ਅਸੀਂ ਲੈ ਕੇ ਆਵਾਂਗੇ ਕਿ 21 ਚ ਚੰਨੀ ਕੀ ਕਹਿੰਦਾ ਸੀ ਪ੍ਰਤਾਪ ਆਜਵਾ ਕੀ ਕਹਿੰਦਾ ਸੀ 22 ਚ ਕੀ ਕਹਿੰਦਾ ਸੀ 23 ਚ ਕੀ ਕਹਿੰਦਾ ਸੀ 24 ਚ ਕੀ ਕਹਿੰਦਾ ਸੀ ਤੇ 25 ਚ ਕੀ ਕਹਿੰਦਾ ਹ ਉਹਨਾਂ ਦੇ ਉਹਨਾਂ ਉਹਨਾਂ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਗਏ ਆ ਉਹ ਤੁਹਾਡੇ ਤੇ ਅਰਵਿੰਦ ਕੇਜਰੀਵਾਲ ਤੇ ਕਰਾ ਦੋ ਕਰਾ ਦੋ ਬਿਲਕੁਲ ਕਰਾਉਣਾ ਚਾਹੀਦਾ ਜਿਹੜਾ ਜਿਹੜਾ ਸੱਚਾ ਬੰਦਾ ਹੈ ਜੀ ਉਹਦੇ ਪਰਚਾ ਦਰਜ ਕਰਾਉਂਦੇ ਨੇ ਇਹ ਕਿਉਂਕਿ ਇਹਨਾਂ ਤੋਂ ਜਰਿਆ ਨਹੀਂ ਜਾਂਦਾ ਕਿ ਕੇਜਰੀਵਾਲ ਤੇ ਪਰਚੇ ਦਰਜ ਕਰਤੇ ਆਈਆਰਐਸ ਅਫਸਰ ਹੈ ਆਈਆਈਟੀ ਦਾ ਪੜਿਆ ਹੋਇਆ 8 ਮਹੀਨੇ ਜੇਲ੍ਹ ਚ ਲਾਇਆ ਆ ਮਨੀਸ਼ ਸੋਧਿਆ ਲਾਇਆ ਸੰਜੇ ਸਿੰਘ ਨੂੰ ਅੰਦਰ ਕਰਤਾ ਪੋਲਿਟਿਕਸ ਦਾ ਜਿਹੜੀ ਜੇਲ ਹੈ ਨਾ ਪੋਲਿਟਿਕਸ ਵਾਸਤੇ ਕਿਉਂ ਹੈ ਪਰ ਬਾਜਵਾੜੇ ਨਾਲ ਇਹ ਵੀ ਕਹਦਾ ਉਹ ਕਹਿੰਦੇ ਕਿ ਤੁਹਾਡੀ ਹਮੇਸ਼ਾ ਨਾਲ ਬਹੁਤ ਵਧੀਆ ਉਹਦੇ ਪਰਚਾ ਹੋਣਾ ਨਹੀਂ ਤੇ ਮੈਂ ਪਹਿਲੇ ਹੀ ਤਿਆਰੀ ਕਰੀ ਬੈਠਾ ਕਿਸੇ ਕੋਰਟ ਸਜਾ ਨਾਲੇ ਕਹਿੰਦਾ ਮੈਂ ਪਰਚਾ ਕਰਾਉ ਨਾਲੇ ਕਹਿੰਦਾ ਹੋਣਾ ਨਹੀਂ ਇਹਦਾ ਮਤਲਬ ਕੰਫੀਡੈਂਸੀ ਹੈ ਨਹੀਂ ਮੇਰੀ ਹਮੇਸ਼ਾ ਨਾਲ ਕੀ ਬੜੀ ਜੀ ਮੈਂ ਦੱਸੂ अमित ਸ਼ਾਹ ਦੇਸ਼ ਦਾ ਗ੍ਰਹਿ ਮੰਤਰੀ ਹੈ ਮੈਂ ਇੱਕ ਸਟੇਟ ਦਾ ਮੁੱਖ ਮੰਤਰੀ ਹਾਂ ਕੋ ਕੰਮਾਂ ਵਾਸਤੇ ਜਾਣਾ ਵੀ ਪੈ ਸਕਦਾ ਬਾਰਵਾ ਸਾਹਿਬ ਨੂੰ ਕੱਲ ਨੂੰ ਦੱਸੂਗਾ ਮੈਂ ਸਰ ਬਾਰਵਾ ਸਾਹਿਬ ਕਿ ਤੁਹਾਡੀ ਕੀ ਦੇ ਕੀ ਦੇ ਨਾਲ ਹੈ ਬਾਰਵਾ ਸਾਹਿਬ ਇੱਕ ਜਿਹੜੀ ਜੱਕੜਦੀ ਹਲਾਵਰ ਨਜ਼ਰਾਏ ਉਹ ਕਹਿੰਦੇ ਕਿ بیਐਪੀ ਦੇ ਮਾਮਲੇ 'ਚ 3.5 ਸਾਲਾਂ ਚੋ ਕੇੰਦ ਦੱਸ ਦੇਣਾ ਕਿ ਕਿੰਨੇ ਬੰਦੇ ਅੰਦਰ ਕੀਤੇ ਕਿਹਨੂੰ ਸਜ਼ਾ ਸੁਲਾਈ ਉਹ ਕਹਿੰਦੇ ਸਿਰਫ ਟਾਈਮ ਪਾਸ ਕਰਨਾ ਹੈ ਔਰ ਕਹਿੰਦੇ ਜਿਹੜਾ ਸੈਸ਼ਨ ਹੈ ਉਹ ਇੱਕ ਸਪੈਸ਼ਲ ਸ਼ੋਅ ਹੋਊਗਾ ਸਰਕਾਰ ਦਾ ਅਧਿਕਾਰੀਆਂ ਨੂੰ ਕੋਈ ਸਵਾਲ ਜਵਾਬ ਨਹੀਂ ਕਰਨ ਦੇਣਾ 2017 'ਚ ਉਹਨੇ ਸਰਕਾਰ ਬਣ ਗਈ ਸੀ ਸੱਤਾਧਾਰੀ ਪਾਰਟੀ ਦੇ ਪ੍ਰਧਾਨ ਰਹੇ ਨੇ ਉਹ ਉਹ 10 ਦਿਨ ਡਾਟਾ ਉਹਨਾਂ ਕੋਲ ਜਦ ਨਹੀਂ ਹੋਊਗਾ ਮੇਰੇ ਨਾਲ ਮੈਂ ਮੈਂ ਤਾਂ ਜੇ ਤਿੰਨ ਸਾਲ ਹੀ ਹੋਨੇ ਠੀਕ ਹੈ ਨਾ ਕਿਰਪਾ ਕਰਕੇ ਨਾ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਕਿਰਪਾ ਕਰਕੇ ਹਰ ਗੱਲ ਤੇ ਨਿੰਦਿਆ ਹਰ ਗੱਲ ਤੇ ਭਗਵਾਨਤਮਨ ਨੂੰ ਗਾਲਾਂ ਕੇਜਰੀ ਵਾਲ ਨੂੰ ਗਾਲਾਂ ਬੱਸ ਕਰੋ ਯਾਰ ਕੋਈ ਪੋਜੀਟਿਵ ਗੱਲਾਂ ਵੀ ਅਸੀਂ ਕਰਦੇ ਹੋਵਾਂਗੇ ਕਿ ਅਸੀਂ ਇੰਨੀਆਂ ਕਮੀਆਂ ਨੇ ਸਾਡੇ ਚ ਉਹੀ ਦੇਦੇ ਸਾਨੂੰ 92 95 ਲੋਕਾਂ ਨੇ ਕੱਲ ਨੂੰ ਕੱਲ ਨੂੰ ਤੁਹਾਨੂੰ ਸਾਰਾ ਮਿਲ ਜੂਗਾ ਮੇਰੀ ਬੇਨਤੀ ਸੁਣੋ ਵੀ ਤੁਸੀਂ ਕਹਿ ਰਹੇ ਸੀ ਜਿੱਥੇ ਬੰਦੀਆਂ ਨਾਲ ਗੱਲ ਕਰਾਂਗੇ ਉਹ ਟਾਈਮ ਰੱਖਿਆ ਵੀ ਇੰਨੇ ਮਹੀਨਿਆਂ ਦੇ ਵਿੱਚ ਇਹ ਤਿਆਰ ਹੋ ਕੇ ਲਿਆਵਾਂਗੇ ਉਹ ਇਦਾਂ ਦਾ ਫਰੇਮ ਪੂਰਾ ਤੁਹਾਨੂੰ ਸਾਰਾ ਕੱਲ ਨੂੰ ਖਰੜਾ ਮਿਲ ਜੂਗਾ ਅੱਖਰભાઈ ਅੱਖਰ ਤੁਸੀਂ ਸ਼ਾਪ ਸਕਦੇ ਹੋ ਔਰ ਉਹਦੇ ਵਿੱਚ ਕਿੰਨੀਆਂ ਮੀਟਿੰਗਾਂ ਹੋਣਗੀਆਂ ਜਿਹੜੀਆਂ ਕਮੇਟੀਆਂ ਨਾਲ ਜਾਂ ਜੱਜਤਿਆਂ ਨਾਲ ਜਾਂ ਤਾਂ ਬਖ ਵਖ ਧਾਰਮਿਕ ਗੁਣੀ ਵਿਗਿਆਨੀ ਬੰਦਿਆਂ ਨਾਲ तो ਇਸਕੇ ਲਈ ਕੋਈ ਇੱਕ ਮੋਨਿਟਰਿੰਗ ਵੀ ਰੱਖੇਗੇ ਹਸਪਤਾਲੋ ਕਾ ਕਿਉਂਕਿ हिमाचल में हमने देखा कि एक मामला चल रहा है स्वास्थ्य विभाग का जो पिछली सरकार थी हिमाचल में उसमें कई तो बिल ऐसे आए हैं सरकार को भुगतान के लिए वो अभी पेंडिंग नहीं नहीं इसमें बिल है ही नहीं हॉस्पिटल जो आपको देगा नहीं नहीं वो तो आ, हम उस पे मॉनिटर रखेंगे कितना खर्चा आया कितना खर्चा आया, खर्चा आया वो हम उस हॉस्पिटल को पे कर देंगे कोई रीइंबर्समेंट या कोई बिल नहीं लेने की जरूरत वहां से कि वो पहले बिल कटाए फिर उसके बाद बिल हमारे पास जमा करवाए हम वापस करें नहीं, ऐसा नहीं कदों <laughs> चिट्टा आया सी तरीक है कदों जो आया सी चिट्टा नया <laughs> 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 15 ਬੰਦੇ ਦੀ ਲੈਂਡ ਪੂਲਿੰਗ ਹੈ ਲੈਂਡ ਪੂਲਿੰਗ ਜਿਹੜੀ ਇਹ ਸਕੀਮ ਹੈ ਮੈਂ ਪਹਿਲਾਂ ਵੀ ਇੱਥੇ ਕਲੀਅਰ ਕਰ ਚੁੱਕਿਆ ਉਹ ਚ ਮਰਜ਼ੀ ਹੈ ਜੀ ਉਹ ਚ ਐਕੁਇਜ਼ੀਸ਼ਨ ਤੇ ਲੈਂਡ ਪੂਲਿੰਗ ਚ ਫਰਕ ਹੈ ਅਸੀਂ ਅਕਵਾਇਰ ਨਹੀਂ ਕਰ ਰਹੇ ਅਸੀਂ ਲੈਂਡ ਪੂਲਿੰਗ ਚ ਮਰਜ਼ੀ ਐ ਨਹੀਂ ਦੇਣੀ ਨਾ ਦਿਓ ਹਾਂ ਅਸੀਂ ਡਿਵੈਲਪ ਕਰਕੇ ਇੰਨੇ ਪੈਸੇ ਉਹਨਾਂ ਨੂੰ ਵਾਪਸ ਕਰ ਦਾਂਗੇ ਕਿ ਆ ਲਓ ਜੀ ਆ ਤੁਹਾਡੇ ਨੇ ਠੀਕ ਹੈ ਕਰਨਾ ਨਾ ਕਰੋ ਨਹੀਂ ਨਾ ਕਰੋ ਕੋਈ ਗੱਲ ਨਹੀਂ ਸਰ ਸਭ ਕਿਸਾਨ ਪਤਾ ਵਿਰੋਧ ਕਰ ਰਹੇ ਤੁਮਹਾਨੂੰ ਆਲ ਪਾਰਟੀ ਮੀਟਿੰਗ ਬੁਲਾਈ ਹੋਈ ਹੈ 18 ਤਰੀਕ ਦੀ ਕਿੰਨੇ ਨੇ ਬਾ ਐਸ ਕੇ ਐਮ ਨੇ ਜੀ ਕਿਸਾਨ ਰਹੇ ਜੀ ਸਰ ਉਹ ਕਹਦੇ ਵੀ ਚਾਰ ਦਾ ਸ਼ਖਸਣ ਜਿਹੜਾ ਚਾਰ ਸ਼ਖਸਣ ਦੀ ਜਿਹੜੀ ਹੈਗੀ ਆਪਾਂ ਨੋਟੀਫਿਕੇਸ਼ਨ ਕਰਤੇ ਆ ਉਹਦੇ ਬਾਅਦ ਕਿਸਾਨ ਨਾ ਡੋਲ ਨਹੀਂ ਸਕਦਾ ਨਾ ਉਹ ਜ਼ਮੀਨ ਵੇਚ ਸਕਦਾ ਨਾ ਆਪਣੇ ਧੀ ਵਾਸਤੇ ਕੋਈ ਸਰ ਬੱਸ ਪਲੀਜ਼ ਕਲੀਅਰ ਕਰ ਦਿਓ ਹੈ ਕਿ ਸੈਕਸ਼ਨ 4 ਨੂੰ ਲੈ ਕੇ ਸਵਾਲ ਲੈਂਡ ਪੂਲਿੰਗ ਦਾ ਮਤਲਬ ਇਹ ਹੈ ਕਿ ਜੇ ਗਵਰਨਮੈਂਟ ਨੇ ਕਿਸੇ ਸ਼ਹਿਰ ਕੋਈ ਪੰਜਾਬ ਦੇ ਵਿੱਚ ਤੁਸੀਂ ਯਕੀਨ ਕਰ ਲਓ 19000 ਕਲੋਨੀਆਂ ਗੈਰ ਕਾਨੂੰਨੀ ਨੇ ਹਰਿਆਣਾ ਚ ਇੱਕ ਵੀ ਨਹੀਂ ਹੈਗੀ इवन ਜਿਹੜੇ ਜੇ ਮੇਰਾ ਸੰਗਰੂਰ ਕਰਾਇ ਤੇ ਘਰ ਹੈ ਉਹ ਕਲੋਨੀ ਬੀ ਲੀਗਲ ਹੈ ਤੁਸੀਂ ਵੀ ਰਹਿੰਦੇ ਹੋਗੇ ਇਲੀਗਲਾਂ ਚ ਕਿਉਂਕਿ ਨਸੀਬਰੇ ਪਾਉਂਦੇ ਆ ਨਾ ਕੋਈ ਪਾਰਕ ਨਾ ਨਕਸ਼ੇ 'ਚ ਦਿਖਾਉਂਦੇ ਨੇ ਇੰਨੀ ਸੜਕ ਐ ਸੜਕ ਇੰਨੀ ਵੇਚ ਜਾਂਦੇ ਐ ਪਾਰਕ ਵੇਚ ਜਾਂਦੇ ਐ ਤੇ ਬਿਜਲੀ ਨਹੀਂ ਕੁਝ ਨਹੀਂ ਲੋਕਾਂ ਨੂੰ ਲੀਟਰਾਂ ਦੇ ਗਲ ਪਾ ਜਾਂਦੇ ਆ ਯਾ ਲੋ ਜੀ ਤੁਸੀਂ ਕਰਵਾ ਲਓ ਪੱਕੀ ਨੂੰ ਕਲੋਨੀ ਉਹ ਚੀਜ਼ ਖਤਮ ਹੋਊਗੀ ਗਵਰਨਮੈਂਟ ਨੰਬਰ 1 'ਚ ਬਣਾ ਕੇ ਦੇਊਗੀ ਕੋਈ ਜ਼ਿੰਦਗੀ ਦੀ ਪੂੰਜੀ ਲੱਗ ਜਾਂਦੀ ਐ ਕਈ ਬੰਦਿਆਂ ਦੀ ਬਾਜ ਪਤਾ ਲੱਗਦਾ ਯਾਰ ਅਸਾ ਗਲਤ ਪੈਸੇ ਲਾ ਬੈਠੇ ਗਲਤ ਜਗ੍ਹਾ ਤੇ ਲਾ ਬੈਠੇ ਉਹ ਭੱਜ ਗਿਆ ਡਬਲ ਪਰ ਤਾਂ ਹੈਨਾ ਸੋ ਇਹ ਚੀਜ਼ਾਂ ਖਤਮ ਕਰਨੀਆਂ ਨੇ ਔਰ ਬੜਾ ਫਾਇਦਾ ਹੋਊਗਾ ਦਾ ਪੰਜਾਬ ਕਿਸ ਰਾਜ ਨੂੰ ਸਮਝ ਕਿਉਂ ਨਹੀਂ ਆ ਰਿਹਾ ਕਿਸਾਨ ਕਿਉਂ बार-बार ਵਿਰੋਧ ਕਰ ਰਿਹਾ ਜੀ ਉਹਨਾਂ ਨੇ ਤਾਂ ਆਲ ਪਾਰਟੀ ਮੀਟਿੰਗ ਵੀ ਬੁਲਾਈ ਜੀ ਤੁਸੀਂ ਕਿਸਾਨ ਕਿਹਨੂੰ ਸਮਝਦੇ ਹੋ ਆਪਣਾ ਆਸ਼ਵਨੀ ਪਸਤੇ ਆਂਦੀ ਪਰਸੋਂ ਮੀਟਿੰਗ ਹੈ ਜੀ 18 ਦੀ ਨਹੀਂ ਨਹੀਂ ਕਿਸਾਨ ਕਿਸਾਨ ਨੇ ਕਿਸਾਨ ਨੇ ਹੋ ਕਿਸਾਨ ਲੀਡਰ ਹੈ ਹੈ ਕਿਸਾਨ ਲੀਡਰ देखो कैसी बात आ ये नया अपने बट दिया है किसान ਦਾ ਮਤਲਬ ਜਿਹੜਾ ਖੇਤ ਜਾਂਦਾ ਹੋਵੇ ਇਹਨੂੰ ਪੁੱਛੋ ਆਖਰੀ ਵਾਰੀ ਖੇਤ ਕਦੋਂ ਗਏ ਸੀ ਮਾਫੀ ਸਰ ਸਰ ਮੰਤਰੀ ਹਰਿਆਣਾ ਸਰਕਾਰ ਤੇੋਂ ਇੱਕ ਬਿਆਨ ਆਇਆ ਹੈ ਨਾ ਪੰਜਾਬ ਸਰਕਾਰ ਕੋ लेके पंजाब सरकार का पाकिस्तान का प्रेम के चलते जो है वो हरियाणा प्यासा रह रह रहा है आपका पाकिस्तान देखो देखिए देखिए एसवाईएल पे दिखे। कल काली मीटिंग हुई थी दिखे, दिखे। मैं दिल्ली से आ रहा हूं मैंने वहां बोला है कि इंडस्ट्रीटी जो मान्य जल शक्ति मंत्री सी आर पाटिल साहब भी थे और मान्य मुख्यमंत्री हरियाणा सैनी साहब भी थे अफसर भी थे सारे मैंने वहां ये कहा इंडस्ट्रीटी आपने रद्द कर दी कृपया इसको ट्रंप के कहे पे या किसी इधर उधर से दोबारा बहाल मत कर देना प्लीज देखो झेलम का तो पानी हमारे पास नहीं आ सकता झेलम पार है झेलम से हमारा नहीं है चनाब का रावी का उज्ज उज, उज्ज दरिया एक कश्मीर नदी है वो सारा पानी पंजाब आएगा पोंग डैम में आ जाए रंजीत सागर में आ जाए बाखड़ा में आ जाए तेईस एम पानी आ सकता है पंजाब को हम जग, हमारा झगड़ा एस वाई एल का एक या दो एम के लिए तेईस आ गया तो मैं तेईस को कहां संभालूंगा नहरें बनानी पड़ेगी और नहरों में से पानी पंजाब में भी निकलेगा खेतों के लिए जो बच जाएगा आगे चाहो चाहे अरब घर में डाल देना तेईस एम एफ तो बहुत इतना होता है।, है तो मेरे पास पानी आ जाएगा मैं मैं कैसे उसको रोक रोक लूंगा वो तो कुदरत का बहाव है, है ना? तो तेईस एम एफ आ सकता है चनाब का रावी का उज्ज का और कश्मीर नदी का बस मुझे यही डर है कि कहीं प्रधानमंत्री जी गए हुए मेरे घाना गए कहाँ गए आज आ, आ, आ जाएंगे? चलो चलो देश में वेलकम करेंगे उनका पता नहीं, कौन कौन से कंट्री मगनेशिया गलवेशिया तरवेशिया पता नहीं कहाँ कहाँ जा रहे हैं जहां 140 करोड़ बंदा रह रहा है वहां रह नहीं रहे वो और जिस कंट्री में जा रहे हैं उनकी आबादी कितनी दस हजार और सबसे बड़ा अवार्ड वहां का मिल गया दस हजार तो भाई साहब जेसीबी देखने के लिए खड़ा हो जाता यहां कि जेसीबी चल रही है जेसीबी हो जेसी भी हो पार <laughs> चल बस करो यार होना हम सारे मोदी आले भी मैं पूछोगे उन्हें ग्यारह साल च एक प्रेस कॉन्फ्रेंस की थी मैं रोज तीन कर दूर सब कुछ होगा जी इलाज का मतलब इलाज है इसमें ये नहीं है कि आपका जो दिल है